ਮਾਪਿਆਂ ਦਾ ਜਵਾਨ ਅਠਾਰਾਂ ਸਾਲਾ ਪੁੱਤ ਜਦੋਂ ਆਪਣੀ ਕੋਚਿੰਗ ਪੂਰੀ ਕਰਨ ਤੋਂ ਬਾਅਦ ਹੁਣ ਪਹਿਲੇ ਦਿਨ ਕਾਲਜ ਜਾ ਰਿਹਾ ਸੀ ਤਾਂ ਉਸ ਦੇ ਨਾਲ ਰਾਹ ਦੇ ਵਿੱਚ ਹਾਦਸਾ ਹੋ ਗਿਆ। ਪਤਾ ਲੱਗਿਆ ਕਿ ਉਹ ਆਪਣੇ ਦੋਸਤ ਦੇ ਨਾਲ ਮੋਟਰਸਾਈਕਲ ਤੇ ਜਾ ਰਿਹਾ ਸੀ, ਜਿਸ ਦਾ ਨਾਮ ਨਵਦੀਪ ਸਿੰਘ ਸੀ। ਪਿੱਛੋਂ ਆ ਰਹੇ ਟਰਾਲੇ ਦੇ ਵੱਲੋਂ ਉਹਨਾਂ ਨੂੰ ਫੇਟ ਮਾਰੀ ਗਈ ਅਤੇ ਇਸ ਤੋਂ ਬਾਅਦ ਹੀ ਅਠਾਰਾਂ ਸਾਲਾ ਮਾਸੂਮ ਬੱਚੇ ਦੀ ਜਾਨ ਚਲੀ ਗਈ। ਦਰਦਨਾਕ ਹਾਦਸਾ ਹੋਣ ਤੋਂ ਬਾਅਦ ਚਸ਼ਮਦੀਦ ਉਸਦੇ ਦੋਸਤ ਦੇ ਵੱਲੋਂ ਹੀ ਦੱਸਿਆ ਗਿਆ ਕਿ ਕਿੰਜ ਪਲਾਂ ਦੇ ਵਿੱਚ ਹੀ ਉਸਦੇ ਦੋਸਤ ਦੀ ਜ਼ਿੰਦਗੀ ਖਤਮ ਹੋ ਗਈ। ਉਸ ਨੂੰ ਵੀ ਹੋਸ਼ੋ ਹਵਾਸ ਖੋ ਬੈਠਾ ਸੀ ਉਹ। ਹਸਪਤਾਲ ਵਿਖੇ ਜ਼ੇਰੇ ਇਲਾਜ ਦੋਸਤ ਦੇ ਵੱਲੋਂ ਹੀ ਬਾਕੀ ਸਾਰੀ ਘਟਨਾ ਨੂੰ ਬਿਆਨ ਕੀਤਾ ਗਿਆ, ਪਰ ਇਸ ਮੌਕੇ ਤੇ ਮਾਪਿਆਂ ਦਾ ਹਾਲ ਦੇਖਿਆ ਨਹੀਂ ਜਾਂਦਾ ਸੀ।
ਮੇਰਾ ਨਾਮ ਅਜੇ ਚੌਹਾਨ ਹੈ, ਮੈਂ ਵਾਸੀ ਜੈਨਪੁਰ ਦਾ ਹਾਂ। ਮੈਂ ਤੇ ਮੇਰਾ ਦੋਸਤ ਨਵਦੀਪ ਸਿੰਘ ਮੋਟਰਸਾਈਕਲ ਤੇ ਏਪੀਐਸ ਕਾਲਜ ਆਫ ਨਰਸਿੰਗ ਪੜ੍ਹਨ ਜਾ ਰਹੇ ਸੀ ਤੇ ਰਾਸਤੇ ਵਿੱਚ ਸਾਡੇ ਨਾਲ ਸਾਡੇ ਨਾਲ ਸਾਡਾ ਐਕਸੀਡੈਂਟ ਹੋ ਗਿਆ ਦੇ ਦੀਪੇਵਾਲ ਦੇ ਲਾਗ ਦੀਪੇਵਾਲ ਦੇ ਡੇਰਿਆਂ ਦੇ ਲਾਗੇ ਡੱਲੇ ਰੋਡ ਤੇ।
ਟੱਕਰ ਮਾਰੀ ਕਿਸੇ ਵਾਹਨ ਨੇ ਟੱਕਰ ਮਾਰੀ ਤੁਹਾਨੂੰ?
ਟਰੱਕ ਨੇ ਸਾਈਡ ਮਾਰੀ।
ਤੇ ਡੈਥ ਵੀ ਹੋਈ ਕਿਸੇ ਜਣੇ ਦੀ?
ਮੇਰੇ ਅਹ, ਮੇਰਾ ਦੋਸਤ ਨਵਦੀਪ ਸਿੰਘ ਥਾਂ ਤੇ ਹੀ ਮੁੱਕ ਗਿਆ।
ਕਿੰਨੀ ਉਮਰ ਸੀ?
ਉਹਦੀ ਅਠਾਰਾਂ ਸਾਲ।
ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਸੈਂਟਰਲ ਟਾਊਨ ਸੁਲਤਾਨਪੁਰ ਤੋਂ।
ਅੱਜ ਸਾਡੇ ਕੋਲ ਕੋਈ ਸਾਢੇ ਅੱਠ ਪੌਣੇ ਨੌਂ ਵਜੇ ਦੋ ਮਰੀਜ਼ ਆਏ ਆ, ਜਿਨ੍ਹਾਂ ਦੇ ਵਿੱਚੋਂ ਨਵਦੀਪ ਸਿੰਘ ਸਨ of Jasbir Singh, ਉਮਰ ਤਕਰੀਬਨ ਅਠਾਰਾਂ ਸਾਲ। ਇੱਕ ਲੜਕਾ ਹੋਰ ਸੀ ਅਜੇ son of Raju, resident of Jainpur. ਉਹਦੇ ਮਾਈਨਰ ਇੰਜਰੀ ਸੀਗੀਆਂ, ਉਹਨਾਂ ਨੂੰ ਟ੍ਰੀਟਮੈਂਟ ਦੇ ਦਿੱਤੀ ਹੈ ਤੇ ਬਾਕੀ ਜੋ ਵੀ ਫਰਦਰ ਟ੍ਰੀਟਮੈਂਟ ਹੋਊਗੀ, ਉਹ ਵੀ ਦਿੱਤੀ ਜਾਏਗੀ ਤੇ ਜਿਹੜਾ ਪਰਮਿਸ਼ਨ ਦਿੱਤੀ ਹੈ, ਜੋ ਵੀ ਪੁਲਿਸ ਦੀ ਕਾਰਵਾਈ ਹੋਏਗੀ, ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਕੇ ਪਰਿਵਾਰ ਨੂੰ ਹਵਾਲੇ ਕਰ ਦਾਂਗੇ।